ਅਵਤਾਰ ਸਿੰਘ ਜੀ।
ਕਿਹੜਾ ਪਿੰਡ ਆ?
ਕਹੇਰੂ ਜੀ।
ਕਦੋਂ ਦੀ ਘਟਨਾ ਤੇ ਕੀ ਕੀ ਗੱਲਬਾਤ ਆ, ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਡੇਢ ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆਹ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਅ, ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ ਇੱਥੇ?
ਅਮ ਇੱਕ ਸੌ ਅੱਠ ਚ ਗਏ ਨੇ ਜੀ, ਦੋ ਇੱਕ ਸੌ ਅੱਠ ਮਿਲਾਈਆਂ ਸੀ।
ਕਿੰਨੀ ਕੁ ਦੇਰ ਬਾਅਦ ਆ ਗਈ ਸੀ?
ਪੰਜਾਂ ਮਿੰਟਾਂ ਚ ਆ ਗਈਆਂ ਜੀ ਦੋ।
ਕੀ ਨਾਮ ਤੁਹਾਡਾ?
ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਕਹੇਰੂ।
ਕਦੋਂ ਦੀ ਘਟਨਾ ਜੀ ਇਹ, ਕਿਵੇਂ ਹੋਈ, ਤੁਹਾਨੂੰ ਕੋਈ ਲੱਗਿਆ ਪਤਾ? ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹ ਨਾ ਰਾਤ ਸਵਾ ਇੱਕ ਵਜੇ ਦੀ ਗੱਲ ਆ ਜੀ, ਅਹ ਇੱਕ ਸਵਾ ਕੁ ਇੱਕ ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਖਤ ਖੜਾਕੇ ਦਾ ਹੀ ਪਤਾ ਲੱਗਿਆ, ਤੇਜ਼ ਰਫ਼ਤਾਰ ਗੱਡੀ ਹੋ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਆ। ਉਹਦੇ ਵਿੱਚ ਚਾਰ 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 ਪੰਜ ਬੰਦੇ ਵਿੱਚ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਹੀ ਕੱਢੇ। ਉਸ ਤੋਂ ਬਾਅਦ ਇੱਕ ਮੌ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹ ਆਪ- ਉਹਨਾਂ ਦੇ ਸਾਥੀ ਦੀ ਜਿਹੜੇ ਉਹ ਵੀ ਆ ਗਏ ਸੀ ਵਾਪਸ, ਉਹਨਾਂ ਦੇ ਪਿੱਛੇ ਉਹ ਆ ਕੇ ਲੈ ਗਏ ਜੀ ਬਸ।
ਕਿਸੇ ਡੈਥ ਵੀ ਹੋਈ ਸੀ ਮੌਕੇ ਤੇ?
ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਕੀ ਨਾਮ ਵੀਰੇ ਤੁਹਾਡਾ?
ਪਰਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਸੀ ਮੁੰਡੇ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ ਚੋਂ ਆ ਰਹੇ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ, ਦੂਜੇ ਮੁੰਡਿਆਂ ਨੇ ਫੋਨ ਕਰਿਆ, ਫਿਰ ਅਸੀਂ ਪਿੰਡੋਂ ਆਏ।
ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ?
ਹਾਂ ਜੀ, ਮੌਕੇ ਤੇ ਆ ਗਏ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ।
ਕਿੱਥੋਂ ਆਏ ਸੀ ਇਹ ਮੁੰਡੇ?
ਮੈਰਿਜ ਚੋਂ ਆਏ ਸੀ ਜੀ ਆਪਣੇ ਸੰਗਰੂਰ ਤੋਂ ਜੀ।
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਕਹੇਰੂ ਜੀ।
ਕਦੋਂ ਦੀ ਘਟਨਾ ਤੇ ਕੀ ਕੀ ਗੱਲਬਾਤ ਆ, ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਡੇਢ ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆਹ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਅ, ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ ਇੱਥੇ?
ਅਮ ਇੱਕ ਸੌ ਅੱਠ ਚ ਗਏ ਨੇ ਜੀ, ਦੋ ਇੱਕ ਸੌ ਅੱਠ ਮਿਲਾਈਆਂ ਸੀ।
ਕਿੰਨੀ ਕੁ ਦੇਰ ਬਾਅਦ ਆ ਗਈ ਸੀ?
ਪੰਜਾਂ ਮਿੰਟਾਂ ਚ ਆ ਗਈਆਂ ਜੀ ਦੋ।
ਕੀ ਨਾਮ ਤੁਹਾਡਾ?
ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਖੇਰੂ।
ਕਦੋਂ ਦੀ ਘਟਨਾ ਜੀ ਇਹ, ਕਿਵੇਂ ਹੋਈ, ਤੁਹਾਨੂੰ ਕੋਈ ਲੱਗਿਆ ਪਤਾ? ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹ ਨਾ ਰਾਤ ਸਵਾ ਇੱਕ ਵਜੇ ਦੀ ਗੱਲ ਆ ਜੀ। ਅ, ਇੱਕ ਸਵਾ ਕੁ ਇੱਕ ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਾਤ ਖੜਾਕੇ ਦਾ ਹੀ ਪਤਾ ਲੱਗਿਆ। ਤੇਜ਼ ਰਫ਼ਤਾਰ ਗੱਡੀ ਹੋ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਆ। ਉਹਦੇ ਵਿੱਚ ਚਾਰ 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 ਪੰਜ ਬੰਦੇ ਵਿੱਚ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਹੀ ਕੱਢੇ। ਉਸ ਤੋਂ ਬਾਅਦ ਇੱਕ ਮੌ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹ ਆਪ- ਉਹਨਾਂ ਦੇ ਸਾਥੀ ਦੀ ਜਿਹੜੇ ਉਹ ਵੀ ਆ ਗਏ ਸੀ ਵਾਪਸ, ਉਹਨਾਂ ਦੇ ਪਿੱਛੇ ਉਹ ਆ ਕੇ ਲੈ ਗਏ ਜੀ ਬਸ।
ਕਿਸੇ ਦੀ ਡੈਥ ਵੀ ਹੋਈ ਸੀ ਮੌਕੇ ਤੇ?
ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਕੀ ਨਾਮ ਵੀਰੇ ਤੁਹਾਡਾ?
ਪਰਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਸੀ ਮੁੰਡੇ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ ਚੋਂ ਆ ਰਹੇ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ, ਦੂਜੇ ਮੁੰਡਿਆਂ ਨੇ ਫੋਨ ਕਰਿਆ, ਫੇਰ ਅਸੀਂ ਪਿੰਡੋਂ ਆਏ।
ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ?
ਹਾਂ ਜੀ, ਮੌਕੇ ਤੇ ਆ ਗਏ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ।
ਕਿੱਥੋਂ ਆਏ ਸੀ ਇਹ ਮੁੰਡੇ?
ਮੈਰਿਜ ਚੋਂ ਆਏ ਸੀ ਜੀ ਆਪਣੇ ਸੰਗਰੂਰ ਤੋਂ ਜੀ।